ਅੱਜ ਤਾਂ ਪਾਲਾ ਕਈਆਂ ਦੇ ਵਹਿਮ ਕੱਢ ਗਿਆ, ਜਲਾਲਪੁਰੀਏ ਨੇ ਸਿਰਾ ਕਰਾਤਾ ਅਮਰਗੜ੍ਹ ਕਲੇਰਾਂ ਦੇ ਕਬੱਡੀ ਕੱਪ ਤੇ।
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ,
ਕਿੰਗ ਕਾਹਦਾ ਭਰਿੰਡ ਛੇੜ ਲਿਆ।
ਲੀ ਪੈਣ ਲੱਗੀ ਓਏ।
ਲਓ ਕਹਿੰਦੇ ਫਰਮਾਣੇ ਵਾਲਾ ਦੇਸੀ ਕਬੱਡੀ ਪਾ ਰਿਹਾ ਹੈ। ਜਬਰੇੜੀ ਚੈਂਪੀਅਨਸ਼ਿਪ ਤੇ ਵੀ ਆਹ ਮੁੰਡੇ ਨੇ ਬੱਲੇ ਬੱਲੇ ਕਰਾਈ ਹੈ, ਪਰ ਚਾਰ ਜਾਫੀ ਦੁਨੀਆ ਦੇ ਮੰਨੇ ਪਰਮੰਨੇ। ਆ ਜਲਾਲਪੁਰੀਆ, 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 ਆਹ ਜਲਾਲਪੁਰੀਆ ਦੇ ਕਹਿੰਦੇ ਪਹਿਲੀ ਤੋਂ ਹੀ ਸ਼ੁਰੂ ਹੋ ਗਿਆ।
ਓਏ ਆਇਆ ਸਵਾਦ, ਆਓ ਦੇਖੋ ਭੰਗੜਾ ਪੈਂਦਾ, ਆਓ ਦੁਨੀਆ ਨੱਚੀ ਜਾਂਦੀ ਹੈ ਮੇਰੇ ਮਿੱਤਰੋ। ਲਓ ਪਹਿਲੀ ਕਬੱਡੀ ਦੇ ਕਹਿੰਦੇ ਜਲਾਲਪੁਰੀਆ ਕਮਾਲ ਕਰ ਗਿਆ।
ਖਾਨਪੁਰ ਸਾਰੇ ਵੀਰਾਂ ਦਾ ਧੰਨਵਾਦ। ਰੇਡ ਛਪਾਰ
ਆਓ ਸਾਹਮਣੇ ਕਹਿੰਦੇ ਛਪਾਰ ਵਾਲੇ ਦੀ ਕਬੱਡੀ ਪੈ ਰਹੀ ਹੈ। ਆਹ ਟੀਮ ਕਹਿੰਦੇ ਅਮਰੀਕਾ ਤੋਂ ਬਣੀ ਹੋਈ ਹੈ, ਇਹ ਟੀਮ ਕਹਿੰਦੇ ਅਮਰੀਕਾ ਤੋਂ ਬਣੀ ਹੋਈ ਹੈ। ਜੈਲਾ ਫਰਿਜਨੋ ਦੇ ਵਿੱਚ ਰਹਿੰਦਾ ਗੁਰਜੀਵ ਨੰਦਰੋੜੀ ਵੀਰ ਨੇ, ਅਮਰੀਕਾ ਵਾਲੇ ਸਾਰੇ ਭਰਾ ਬੱਬੂ ਕਹਿੰਦਾ ਜਿਉਂਦੇ ਵਸਦੇ ਰਹਿਣ। ਇਹ ਟੀਮ ਕਹਿੰਦੇ ਅਮਰੀਕਾ ਤੋਂ ਬਣੀ ਹੋਈ ਹੈ।
ਪੈਰੀਆ ਬੜਾ ਵਧੀਆ ਮੁਕਾਬਲਾ। ਚਾਰ ਜਾਫੀ ਤਿਆਰ ਬਰ ਤਿਆਰ, ਚਾਰ ਜਾਫੀ ਤਿਆਰ ਨੇ। ਸੇਵਾ ਸਿੰਘ ਜੀ ਰਾਣਾ ਉਹਨਾਂ ਦੀ ਕਹਿੰਦੇ ਜਲਾਲਪੁਰੀਏ ਪਾਲੇ ਨਾਲ ਪਿਆਰ ਹੈ, ਵੱਡੀ ਸਪੋਰਟ ਹੈ। ਲਓ ਮੈਨੂੰ ਲੱਗਦਾ ਵੀ ਜਲਾਲਪੁਰੀਆ ਫੇਰ, ਜਲਾਲਪੁਰੀਆ ਫੇਰ, ਜਲਾਲਪੁਰੀਆ ਫੇਰ ਅੱਜ ਤੇ ਰੰਗਾਂ 'ਚ, ਅੱਜ ਤੇ ਲਵੇਟੀ ਤੁਰਿਆ ਆਉਂਦਾ, ਅੱਜ ਤੇ ਜੱਫੇ ਤੇ ਜੱਫਾ ਠੋਕੀ ਤੁਰਿਆ ਆਉਂਦਾ। ਆਹ ਮੁੰਡਾ ਕਿਤੇ ਸਿਰਾ ਲਾਈ ਤੁਰਿਆ ਆਉਂਦਾ। ਅਗਲੀ ਰੇਡ ਹਰਜੋਤ।